ਜਿੰਨੇ ਵੀ ਕਮੇਟੀਆਂ ਵਾਲੇ, ਜਿੰਨੇ ਭਰਾ ਜੁੜੇ ਆ, ਸਾਰਿਆਂ ਦਾ ਧੰਨਵਾਦ। ਮੈਨੂੰ ਲੱਗਦਾ ਵੀ 1, 2, 3, 4, 5, 6, 6 ਕੈਮਰੇ ਤੇ 6 ਚੈਨਲਾਂ ਤੇ Live ਚੱਲਦਾ ਹੈ। ਹੋ ਸਕਦਾ ਵੀ ਮੈਨੂੰ ਲੱਗਦਾ ਇਦੋਂ ਵੀ ਵੱਧ ਹੋ ਸਕਦਾ, ਇੱਕ ਅੱਧਾ ਕੈਮਰਾ ਇੱਧਰ ਵੀ ਲੱਗਾ ਹੋਇਆ। ਉਧਰ ਸਰਬਣ Canada, Guri Canada, Jaspreet USA, ਨਿੱਕਾ ਤੇ ਖੁਸ਼ ਆਸਟ੍ਰੇਲੀਆ, ਸ਼ਰਨੇ ਤੇ ਘਾਂਗੇ ਵਾਲੇ ਦੇ ਦੋ ਦੋ ਜੱਫੇ 11-11 ਹਜ਼ਾਰ ਦੇ। ਹੁਣ ਬਾਈ ਬਣ ਕੇ ਮੈਚ ਸ਼ੁਰੂ ਕਰ ਦਈਏ। ਅਰਸ਼ ਕੈਨੇਡਾ ਤੇ ਜੱਗੀ ਕੈਨੇਡਾ ਸਾਡੇ ਵੀਰ Live ਆਨੰਦ ਮਾਣਦੇ ਆ, ਉਹਨਾਂ ਦਾ ਧੰਨਵਾਦ ਹੈ। ਢਿੱਲੋਂ ਭਰਾਵਾਂ ਦਾ ਵੀ ਧੰਨਵਾਦ ਹੈ, ਇਹਨਾਂ ਵੱਲੋਂ ਵੀ ਦੋ ਦੋ ਜੱਫੇ 11-11 ਹਜ਼ਾਰ ਦੇ ਆ। ਮੈਨੂੰ ਲੱਗਦਾ ਵੀ 22-22 ਹਜ਼ਾਰ ਦੇ ਜੱਫੇ ਹੋ ਜਾਣੇ ਆ। ਮਨਦੀਪ ਸਿਰਸੜੀ ਦਾ ਇੱਥੇ ਆਉਣ ਤੇ ਲੱਖਾ ਆਸਟ੍ਰੇਲੀਆ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਬਾਈ ਕਰ ਦਿਓ ਮੈਚ ਸ਼ੁਰੂ। ਹਾਂਜੀ ਬਾਈ।
ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਰੋਪੜ, ਪੁਆਧ, ਪੁਆਧੀ ਭਾਈ ਆਏ ਹੋਏ ਹੈ। ਔਰ ਦੂਜੇ ਪਾਸੇ daguromana Faridkot, Malwa, ਮਾਲਵੇ ਤੇ ਪੁਆਧ ਦਾ ਵੱਡਾ ਮੈਚ। ਆ ਗਗਨ ਹੈ, ਇਹ ਜੋਗੇ ਵਾਲੀ ਹੈ, ਇਹਨੂੰ ਤਜਰਬਾ ਬੜਾ ਹੈ, ਇਹਦਾ ਤਜਰਬਾ ਬੋਲਦਾ ਹੈ। ਚੜ੍ਹਦੀ ਬਰੇਸ ਦੇ ਕਹਿੰਦੇ ਚਾਰਾਂ ਦੇ ਵਿੱਚੋਂ ਵੇਖਦਾ ਵੀ ਡੱਗੋ ਵਾਲਾ ਜਾਂ ਫੇਰ ਗੁਰਵਿੰਦਰ ਘਾਂਗੇ ਦਾ, ਗਗਨ ਜੋਗੇਵਾਲ ਦਾ, ਕੁਲਵੰਤ ਸਿੰਘ ਦਾ ਝੰਡਿਆ ਹੋਇਆ। ਆਓ ਸਾਹਮਣੇ ਵੇਖਦਾ ਵੀ ਲੱਗਿਆ ਪਿਆ ਜ਼ੋਰ ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ।
ਏ ਚੱਕ।
ਮੈਂ ਕਿਹਾ ਸੀ ਨਾ, ਇਹਦਾ ਤਜਰਬਾ ਬੋਲਦਾ ਹੈ, ਇਹਦਾ ਤਜਰਬਾ ਬੋਲਦਾ ਹੈ, ਇਹਦਾ ਤਜਰਬਾ ਬੋਲਦਾ ਹੈ, ਇਹਦਾ ਤਜਰਬਾ ਬੋਲਦਾ ਹੈ। ਭਾਅ ਜੋਗੇ ਵਾਲੀ ਹੈ, ਨਹੀਂ ਉਹ ਰੀਸਾਂ ਤੇਰੀਆਂ।
ਲਓ ਸਾਹਮਣੇ ਕਹਿੰਦੇ ਸ਼ਾਜੀ ਨੇ ਕਬੱਡੀ ਪਾ ਦਿੱਤੀ ਹੈ। ਸਿਰੇ ਦਾ ਮੈਚ ਹੈ ਕਹਿੰਦੇ ਅੱਜ ਦੇ ਦਿਨ ਦਾ ਦੂਜਾ ਸੈਮੀਫਾਈਨਲ। ਹਾਕਮ ਵਾਲੀਏ ਜੱਗੂ ਦੇ ਜੱਫਿਆਂ ਤੇ ਵੀ ਮਾਇਆ ਦੇ ਵੱਡੇ ਗੱਫੇ ਲੱਗੇ ਹੋਏ ਆ। ਆਹ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਜੁਝਾਰ ਸਿੰਘ ਤਿਆਰ ਹੈ। ਸ਼ੇਰੂ ਵਰਗੇ, ਮਨੀ ਵਰਗੇ, ਗੋਲੇ ਵਾਲੇ ਦਾ ਕਬੱਡੀ ਕੱਪ। ਲਓ ਕਹਿੰਦੇ ਮਨੀ ਟੁੱਟ ਕੇ ਮੂਹਰੇ ਹੋ ਗਿਆ ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਸ਼ਹਿਜ਼ਾਦ ਕਹਿੰਦੇ ਰਬੜ ਵਾਂਗੂ ਵਾਧਾ, ਜਦੋਂ ਇੱਕ ਡਾਹ ਮਾਰ ਕੇ ਜਾਫੀ ਨੂੰ ਪਾਸੇ ਕਰ ਦਿੰਦਾ, ਫਿਰ ਤੇ ਮੁੰਡਾ ਕਹਿੰਦੇ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ। ਅਗਲੀ ਰੇਡ ਜਸ਼ਨ ਆ ਗਿਆ। ਲੈ ਵੀ ਰੁਪਿੰਦਰ ਵੀਰ, ਕਰੀਂ ਗੱਲ ਇਸ ਗੱਭਰੂ ਦੀ।
ਜਸ਼ਨ ਆਲਮਗੀਰੀਆ ਪਹਿਲਵਾਨਾਂ ਦੇ ਪਿੰਡ ਦਾ ਹੈ, ਪਹਿਲਵਾਨਾਂ ਦੇ ਪਿੰਡ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਕਿ ਗੋਰੇ ਗੋਲੇ ਵਾਲੀਏ ਦਾ ਪਿੰਡ ਬੋਲਦਾ। ਮੈਂ ਹੁਣ ਭੁੱਲ ਗਿਆ, ਪਰ ਬੋਲੂੰਗਾ ਜ਼ਰੂਰ। ਮੈਂ ਇੱਕ ਗੱਲ ਬੋਲਣੀ ਚਾਹੁੰਦਾ, ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਹ ਜਸ਼ਨ ਹੈ, ਆਲਮਗੀਰੀਆ ਜਸ਼ਨ। ਕਬੱਡੀ, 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 ਸ਼ਰਨਿਆ, ਜੇ ਟੱਕਰ ਹੋ ਗਈ ਫਰੀਦਕੋਟ ਨੱਚੂ, ਪਰ ਭਲਵਾਨ ਨੇ, ਭਲਵਾਨ ਨੇ, ਭਲਵਾਨ ਨੇ, ਭਲਵਾਨ ਨੇ ਪਿਛਲੇ ਸਾਲ ਆ ਨਹੀਂ ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਜਸ਼ਨ, ਪਿਆਰ ਨਾਲ।
ਕੋਈ ਗੱਲ ਨਹੀਂ, ਦੋਨੇ ਵੀਰ ਪਿਆਰ ਨਾਲ, ਦੋਨੇ ਪਿਆਰ ਨਾਲ। ਜਿਹੜਾ ਸ਼ਾਜੀ ਨੂੰ ਜੱਫਾ ਲਾਵੇਗਾ ਬੱਬੂ ਸਿੰਗਾਪੁਰ ਦੇ ਵੱਲੋਂ ਵੀਰੇ ਕਿੰਨਾ 2000 1000 ਜਿਹੜਾ ਵੀ ਸ਼ਾਜੀ ਨੂੰ ਜੱਫਾ ਲਾਵੇਗਾ, ਬੱਬੂ ਸਿੰਗਾਪੁਰ ਦੇ ਵੱਲੋਂ 1000। ਲਓ ਭਿੰਡਰਾਂ ਵਾਲੇ ਕਹਿੰਦੇ ਪਿਸਟਲ ਨੇ ਕਬੱਡੀ ਪਾਈ ਹੈ। ਇਹ ਵੀ ਕਹਿੰਦੇ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਦਾ ਕਪਤਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਆਹ ਪੈਂਦੀ ਰੇਡ ਤੇ ਇਸ਼ਾਰਾ ਹੋ ਗਿਆ ਵੀ ਟੱਚ ਡਬਲ ਔਰ ਨੰਬਰ ਕਹਿੰਦੇ ਭਿੰਡਰਾਂ ਦਾ ਪਿਸਟਲ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ ਰੇਡ ਕਹਿੰਦੇ ਜਸ਼ਨ ਪਹਿਲਵਾਨਾਂ ਦਾ ਪਰਿਵਾਰ ਹੈ, ਆਲਮਗੀਰ ਸਾਹਿਬ ਦੀ ਧਰਤੀ ਹੈ, ਜ਼ਿਲ੍ਹਾ ਲੁਧਿਆਣਾ ਹੈ। ਵੱਡੇ ਵੱਡੇ ਕੱਪਾਂ ਦਾ ਬੈਸਟ ਬਣਨ ਦਾ ਮਾਣ ਇਸ ਨੌਜਵਾਨ ਨੂੰ ਹਾਸਲ ਹੈ। ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੂਵ ਸਪਰੇ ਗਰਾਊਂਡ 'ਚ ਪੁੱਜਦੀ ਕਰ ਦਿਓ ਜੀ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ। ਆਓ ਗੁਰਵਿੰਦਰ ਘਾਂਗੇ ਦਾ, ਨਾਲ ਗੁਰਵਿੰਦਰ ਦਾਨੇ ਰਮਾਣੇ ਦਾ, ਨਾਲ ਗੀਤੂ ਵਰਗੇ, ਸ਼ਰਨੇ ਵਰਗੇ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ। ਕੌਣ ਬੱਲੇ ਬੱਲੇ ਕਰਾਵੇਗਾ? ਮੈਚ ਕਹਿੰਦੇ ਸਿਰੇ ਦਾ। ਏ ਚੱਕ, ਗੁਰਵਿੰਦਰ ਦੇ ਦੋ ਜੱਫੇ ਹੋ ਗਏ ਤੇ 11,000 ਲੱਗਾ ਸੀਗਾ। 11,000 ਢਿੱਲੋਂ ਭਰਾਵਾਂ ਦੇ ਵੱਲੋਂ ਤੇ 11,000 ਦੂਜੇ ਆਪਣੇ ਸਰਵਣ ਕੈਨੇਡਾ ਨਿੱਕਾ ਤੇ ਖੁਸ਼ ਆਸਟ੍ਰੇਲੀਆ ਉਹਨਾਂ ਵੱਲੋਂ ਲੱਗਾ ਸੀਗਾ। 22,000 ਪੁੱਜਦਾ ਕਰ ਦਿਓ ਵੀਰ ਬਣ ਕੇ।
ਸੁਜਾਤ ਅਲੀ, ਸੁਜਾਤ ਅਲੀ, ਸੁਜਾਤ ਅਲੀ ਸ਼ਹਿਜ਼ਾਦਾ, ਇਹਨੂੰ ਸ਼ਾਜੀ ਕਹਿੰਦੇ ਆ। ਅੰਮੀ ਮੇਰੇ ਵੀਰੋ ਸ਼ਹਿਜ਼ਾਦ ਕਹਿ ਕੇ ਬੁਲਾਉਂਦੀ ਐ, ਇਹਦਾ ਨਾਂ ਸੁਜਾਤ ਹੈ। ਆਓ ਸਾਹਮਣੇ ਜੈਤੋ ਵਾਲਾ ਕੇਬਲ ਭਾਊ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਜਿਹੜਾ ਰੇਡਰ ਦਾ ਹੈ। ਲੈ ਵੀ ਸੁੱਖ, ਇਸ ਤੋਂ ਬਾਅਦ ਕੋਈ ਮੈਚ ਹੈ ਜਾਂ ਫਾਈਨਲ ਹੀ ਕਰਾਉਣਾ ਹੈ?
ਵੀਰੇ, ਮੂਵ ਸਪਰੇ ਪਹੁੰਚਦੀ ਕਰੋ, ਮੂਵ ਸਪਰੇ। ਮੈਂ ਬੇਨਤੀ ਕਰਾਂਗਾ ਸਾਡੇ ਪ੍ਰਬੰਧਕ ਵੀਰਾਂ ਨੂੰ, ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ। ਲੈ ਵੀ
ਮੈਨੂੰ ਲੱਗਦਾ ਘਾਂਗੇ ਵਾਲੇ ਦੇ ਦੋ ਜੱਫੇ ਹੋ ਗਏ ਕਿ ਇੱਕ ਹੋ ਗਿਆ? ਹਜੇ ਮੇਰਾ ਖਿਆਲ ਹੈ ਇੱਕ ਹੀ ਹੋਇਆ ਹੈ।
ਲਓ ਸਾਹਮਣੇ ਪੈਂਦੀ ਰੇਡ, ਸ਼ਰਨਾ ਡੱਗੋ ਰਮਾਣੇ ਵਾਲਾ ਹੈ, ਗਗਨ ਜੋਗੇ ਵਾਲੀ ਹੈ। ਸ਼ਰਨੇ ਤੇ ਗਗਨ ਦੇ ਦਰਮਿਆਨ ਕਬੱਡੀ, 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 ਕਬੱਡੀ। ਸ਼ਰਨਾ ਤੇ ਗਗਨ, ਸ਼ਰਨਾ ਤੇ ਗਗਨ।
ਸ਼ਰਨਾ ਤੇ ਗਗਨ। ਢਿੱਲੋਂ ਬ੍ਰਦਰ ਆਸਟ੍ਰੇਲੀਆ ਵਾਲੇ ਕਹਿੰਦੇ ਵੀ ਇੱਕ ਇੱਕ ਜੱਫਾ ਹੋ ਗਿਆ, 11-11 ਹਜ਼ਾਰ ਦੇ ਮਾਨ ਸਨਮਾਨ ਹੋਣਗੇ। ਉਧਰ ਗੁਰਵਿੰਦਰ ਦੇ ਲਈ ਜਲੰਧਰ ਸਿੰਘ ਜੀ ਆੜ੍ਹਤੀਆ, ਉਹਨਾਂ ਵੱਲੋਂ 500 ਦਾ ਸਤਿਕਾਰ ਪੁੱਜਿਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵਰਿੰਦਰ pistol, Varinder pistol, Varinder pistol, pistol ਤੇ ਜੱਗੂ, ਜੱਗੂ ਤੇ ਪਿਸਟਲ, ਜੱਗੂ ਤੇ ਪਿਸਟਲ, ਜੱਗੂ ਤੇ ਪਿਸਟਲ, ਜੱਗੂ ਤੇ ਹਾਕਮ ਵਾਲੀਆ ਰੈਂਬੋ ਹੈ।
ਕਾਲੇ ਕੈਨੇਡਾ ਵੱਲੋਂ ਹਾਕਮ ਵਾਲੀਏ ਜੱਗੂ ਲਈ 1000। ਬਾਈ ਮਾਇਆ ਸਿੱਧੀ ਫੜਾਈ ਭਰਾ ਬਣਿਆ, ਤੇਰਾ ਧੰਨਵਾਦ ਹੈ। ਵੀਰੇ, ਮੂਵ ਸਪਰੇ ਹੈਗੀ ਤੇ ਪੁੱਜਦੀ ਕਰ ਦਿਓ। ਪੰਜ ਛੇ ਬੇਨਤੀਆਂ ਕਰਤੀਆਂ, ਖਿਡਾਰੀ ਵਾਰ-ਵਾਰ ਮੰਗ ਕਰ ਰਿਹਾ ਹੈ। ਮੂਵ ਸਪਰੇ ਜੇ ਹੈ ਤੇ ਪੁੱਜਦੀ ਕਰ ਦਿਓ। ਤਾਂ ਜਸ਼ਨ ਨੇ ਕਬੱਡੀ ਪਾਈ ਹੈ। ਇੱਕ ਇੱਕ ਜੱਫਾ ਹੋ ਗਿਆ ਗੁਰਵਿੰਦਰ ਤੇ ਸ਼ਰਨੇ ਦਾ। ਮਾਫੀ ਚਾਹੁੰਦਾ, ਪਹਿਲਾਂ ਦੋ ਬੋਲੇ ਗਏ। ਆਓ ਪੈਂਦੀ ਰੇਡ, ਆਓ ਸਾਹਮਣੇ ਜਸ਼ਨ ਤੇ ਸ਼ਰਨਾ, ਜਸ਼ਨ ਤੇ ਸ਼ਰਨਾ ਹੰਦਿਆਂ ਦੇ ਲਾਗੇ। ਆਓ ਕਹਿੰਦੇ ਆਲਮਗੀਰੀਆ ਇੱਥੇ ਰੱਖ।
ਇਹ ਸਿਕੰਦਰ ਭਲਵਾਨ ਦੇ ਪਰਿਵਾਰ ਦਾ ਹੈ, ਇਹ ਰੁਸਤਮਾਂ ਦੇ ਪਰਿਵਾਰ ਦਾ ਹੈ। ਓ ਗੋਲੇ ਵਾਲਿਓ, ਕੀ ਹਾਲ ਚਾਲ ਆ?
ਆ ਗੋਰਿਆ, ਆ ਗੋਰਿਆ, ਵੇਖ ਗੋਲੇ ਵਾਲਾ ਨੱਚਦਾ, ਗੋਲੇ ਵਾਲਾ ਨੱਚਦਾ, ਗੋਲੇ ਵਾਲਾ ਨੱਚਦਾ, ਗੋਲੇ ਵਾਲਾ ਨੱਚਦਾ, ਗੋਲੇ ਵਾਲਾ ਅੱਜ ਸਾਰਾ ਨੱਚੀ ਜਾਂਦਾ। 31ਦਸੰਬਰ 2024 ਦਾ ਦਿਨ ਹੈ, ਆ ਥੋੜਾ ਸਮਾਂ ਬਾਕੀ ਹੈ, ਫਿਰ ਕਹਿੰਦੇ 25 ਚੜ ਜਾਣਾ, 25 ਚੜ ਜਾਣਾ ਤੇ ਸਾਰਿਆਂ ਲਈ ਸੁੱਖਿਆਂ ਭਰਿਆ ਹੋਵੇ 2025 ਮੇਰੇ ਵੀਰੋ।
ਜਸ਼ਨ ਫੇਰ ਤੁਰ ਪਿਆ, ਜਸ਼ਨ ਫੇਰ ਤੁਰ ਪਿਆ। ਲੈ ਵੀ ਗੁਰਵਿੰਦਰਾ, ਜੇ ਕਿਤੇ ਹੋ ਜੇ ਮੂਹਰੇ ਤੇ ਮੇਲਾ ਨੱਚ ਉੱਠੇ। ਲਓ ਜਸ਼ਨ ਦੀ ਰੇਡ, ਚਾਰ ਦੇ ਚਾਰੇ ਤਿਆਰ ਬਰ ਤਿਆਰ, ਇੱਕ ਇੱਕ ਜੱਫਾ ਕਹਿੰਦੇ 11 11,000 ਦਾ। ਪਰ ਘਾਂਗੇ ਵਾਲਾ ਤੇ ਜਸ਼ਨ, ਟੱਕਰ ਵੱਡੇ ਮੱਲਾਂ ਦੀ, ਘਾਂਗੇ ਵਾਲਾ ਤੇ ਜਸ਼ਨ। ਏ ਨੰਬਰ ਇੱਥੇ ਰੱਖ, ਇੱਥੇ ਰੱਖ, ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਹੋਣ ਲੱਗਿਆ,
ਬੱਲੇ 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 ਢੇਰੀਆਂ ਤੋਂ ਲੈ ਗਿਆ।
ਆਹ ਦੇਖੋ ਨਜ਼ਾਰਾ,
ਢਿੱਲੋਂ ਵੱਲੋਂ 11,000 ਰੁਪਇਆ ਸੁਖਜੀਤ, ਹਰਜਿੰਦਰ, ਮਨਦੀਪ, ਜੈਜ ਜੋੜਾ, ਹਰਪ੍ਰੀਤ ਲੱਖਾ ਤੇ ਗੁਰਬਾਜ ਢਿੱਲੋਂ ਵੱਲੋਂ ਇਹ 11,000 ਰੁਪਇਆ ਦੋ ਜੱਫਿਆਂ ਦਾ ਮੇਰੇ ਵੀਰੋ ਪਹੁੰਚ ਗਿਆ।
ਇੱਥੇ ਰੱਖ। ਦੋਨਾਂ ਗਰੁੱਪਾਂ ਵੱਲੋਂ 11 11 ਲੱਗਾ ਸੀ, 22,000 ਪੁੱਜਦਾ ਕਰ ਦਿਓ। ਸਰਬਣ ਕੈਨੇਡਾ, ਉਹਨਾਂ ਦੇ ਸਾਰੇ ਭਰਾਵਾਂ ਵੱਲੋਂ 11,000 ਪੁੱਜਦਾ ਹੋ ਗਿਆ। ਢਿੱਲੋਂ ਬ੍ਰਦਰ ਨੂੰ ਬੇਨਤੀ ਆ, ਮਾਇਆ ਪੁੱਜਦੀ ਕਰ ਦਿਓ। ਤਾਂ ਸਾਹਮਣੇ ਸ਼ਾਜੀ, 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 ਮੁੰਡਾ ਗੁੱਜਰਾਂ ਦਾ ਕਬੱਡੀ ਪਾ ਰਿਹਾ ਆ। ਮੇਲਾ ਗੋਲੇ ਵਾਲੇ ਚੱਲਦਾ, ਪੈਂਦੀ ਰੇਡ ਤੇ ਸ਼ਹਿਜ਼ਾਦ ਕਹਿੰਦੇ ਉੱਡ ਉੱਡ ਜੋ ਕਰਦਾ।
ਸ਼ਾਜੀ ਉਧਰ ਜਲੰਧਰ ਆੜਤੀਆ ਜੀ ਕਾਬਲ ਵਾਲਾ 500 ਰੁਪਿਆ ਨੈਬ ਸਿੰਘ ਜੀ ਫੜਾਇਓ ਜਿਹੜਾ ਗੁਰਵਿੰਦਰ ਘਾਂਗੇ ਵਾਲੇ ਦੇ ਲਈ ਇਹ ਮਾਇਆ ਦੇ ਗੱਫੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ। ਲਓ ਗਗਨ ਜੋਗੇ ਵਾਲਾ, ਗਗਨ ਜੋਗੇ ਵਾਲਾ, ਮਖੂ ਦਾ ਇਲਾਕਾ ਹੈ, ਫਤਿਹਗੜ੍ਹ ਪੰਜਤੂਰ ਦਾ ਇਲਾਕਾ ਮੇਰੇ ਮਿੱਤਰੋ, ਐਨ ਚੋਟੀ ਦਾ ਖਿਡਾਰੀ ਇਸ ਵੇਲੇ ਵੱਡੇ ਤਜਰਬੇ ਦਾ ਨਾਮ ਮਾਨਕ ਭਰਾ ਮਾਣ ਕਰਦੇ ਆ, ਪਰ ਦੂਜੇ ਪਾਸੇ ਚੜ੍ਹਦੀ ਜੀ ਬਰੇਸ ਗਗਨ ਦਾ ਤਜਰਬਾ ਬੋਲਦਾ ਹੈ।
ਗਗਨ ਦਾ ਕਹਿੰਦੇ ਤਜਰਬਾ ਬੋਲਦਾ ਹੈ। ਆਓ ਸਾਹਮਣੇ ਕਹਿੰਦੇ ਭਿੰਡਰਾਂ ਵਾਲਾ ਪਿਸਟਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਮੈਚ ਕਹਿੰਦੇ ਸਿਰੇ ਦਾ ਹੈ, ਲੋਕ ਪੱਬਾਂ ਤੇ ਹੋਏ ਖੜੇ ਐ, ਧਰਤੀ ਗੋਲੇ ਵਾਲੇ ਦੀ ਐ। 2024 ਕਹਿੰਦੇ ਮੁੱਕ ਜੂ ਮੁੱਕ ਜੂ ਕਰਦਾ 2025 ਦਾ ਸੂਰਜ, ਇਹ ਨਵਾਂ ਸਾਲ ਕਹਿੰਦੇ ਸਾਰਿਆਂ ਲਈ ਕਰਮਾਂ ਭਾਗਾਂ ਵਾਲਾ, ਖੁਸ਼ੀਆਂ ਖੇੜੇ ਵਾਲਾ ਹੋਵੇ। ਤਾਂ ਪਿਸਟਲ ਦੀ ਰੇਡ, ਆਓ ਸਾਹਮਣੇ ਨੰਬਰ ਰੇਡਰ ਦਾ, ਨੰਬਰ ਕਹਿੰਦੇ ਭਿੰਡਰਾਂ ਵਾਲੇ ਪਿਸਟਲ ਦਾ। ਅਗਲੀ ਰੇਡ ਲੈ ਵੀ
ਸਰਤਾਜ, ਇਧਰ ਬਾਈ ਖੜੇ ਸੀ ਆਸਟ੍ਰੇਲੀਆ ਵਾਲੇ, ਢਿੱਲੋਂ ਬ੍ਰਦਰ ਕਿਹੜੇ ਪਾਸੇ ਆ ਬਾਈ? ਲਾ ਦਈਏ 11,000। ਜਸ਼ਨ ਦੀਆਂ ਦੋ ਰੇਡਾਂ 11,000 ਦੀਆਂ ਢਿੱਲੋਂ ਬ੍ਰਦਰ ਵੱਲੋਂ ਮੇਰੇ ਮਿੱਤਰੋ।
11,000 ਦੀ ਰੇਡ ਪੈ ਗਈ ਆ, 11,000 ਦੀ ਰੇਡ ਪੈ ਗਈ ਆ। ਇਧਰ ਚਾਰ ਨੇ ਚਾਰੇ ਤਿਆਰ ਬਰ ਤਿਆਰ, ਸ਼ਰਨਾ ਡੱਗੋ ਵਾਲਾ, ਗੀਤੂ ਡੱਗੋ ਵਾਲਾ, ਗੁਰਵਿੰਦਰ ਘਾਂਗੇ ਵਾਲਾ ਤੇ ਗੁਰਵਿੰਦਰ ਡੱਗੋ ਵਾਲਾ, ਚਾਰ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਮੈਚ ਕਹਿੰਦੇ ਸਿਰੇ ਦਾ ਆ। ਪੈਂਦੀ ਰੇਡ 11,000, ਪਰ ਆਹ ਦੇਖੋ ਥਾਪੀ ਵੱਜਦੀ ਆ, ਆਹ ਦੇਖੋ ਥਾਪੀ ਵੱਜਦੀ ਆ, ਆਹ ਦੇਖੋ ਥਾਪੀ ਵੱਜਦੀ ਆ।
ਨਾ ਹਾਕੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ, ਪਰ ਹਾਕੀ ਵੀ ਸਾਡੇ ਪੰਜਾਬ ਦੀ ਖੇਡ ਹੈ, ਮਾਣ ਹੈ ਸਾਡੀ ਯਾਰ ਹਾਕੀ ਵੀ, ਔਰ ਕਬੱਡੀ ਵੀ ਮਾਣ ਹੈ। ਕ੍ਰਿਕਟ ਦੇ ਵਿੱਚ ਵੀ ਸਾਡੇ ਪੰਜਾਬੀਆਂ ਨੇ ਝੰਡੇ ਗੱਡੇ ਨੇ, ਫੁੱਟਬਾਲ ਵੀ ਸਾਡੀ ਹੈ, ਸਾਰੀਆਂ ਖੇਡਾਂ ਸਾਂਝੀਆਂ ਨੇ। ਆਓ ਸਰਵਣ, ਗੁਰੀ ਕੈਨੇਡਾ, ਜਸਪ੍ਰੀਤ USA, ਨਿੱਕਾ ਖੁਸ਼ਾ ਤੇ ਪਿਸਟਲ ਦੀਆਂ ਦੋ ਰੇਡਾਂ 11,000 ਦੀਆਂ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਲੈ ਵੀ ਪਿਸਟਲਾ, ਤੇਰੀਆਂ ਦੋ ਰੇਡਾਂ 11,000 ਦੀਆਂ। ਸਰਵਣ ਕੈਨੇਡਾ, ਗੁਰੀ ਕੈਨੇਡਾ, ਜਸਪ੍ਰੀਤ USA, ਨਿੱਕਾ ਤੇ ਖੁਸ਼ਾ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਇਹ ਮਾਨ ਸਨਮਾਨ ਬਖਸ਼ੇ ਜਾਣਗੇ। ਆਓ ਆ ਗਿਆ ਤਜਰਬੇ ਵਾਲਾ।
ਤਜਰਬੇਕਾਰ, ਓਲਡ is gold, experience ਵਾਲਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਕੌਣ? ਬਾਈ ਦੀਆਂ ਪੱਟਾਂ ਤੇ ਥਾਪੀਆਂ। ਲੈ ਵੀ ਡੱਗੋ ਵਾਲਾ, ਤੇਰਾ ਇੱਕ ਜੱਫਾ ਰਹਿੰਦਾ 11,000 ਵਾਲਾ। ਪੈਂਦੀ ਰੇਡ ਗਗਨ ਤੇ ਸ਼ਰਨਾ, ਗਗਨ ਤੇ ਸ਼ਰਨਾ, ਗਗਨ ਤੇ ਸ਼ਰਨਾ, ਜੋਗੇ ਵਾਲਾ ਤੇ dagoromana ਹੰਦਿਆਂ ਦੇ ਲਾਗੇ। ਨੰਬਰ ਰੇਡਰ ਦਾ। ਦੁਨੀਆ ਖੁਸ਼ ਹੈ, ਗੋਲੇ ਵਾਲੇ ਚ ਕਹਿੰਦੇ ਨਜ਼ਾਰੇ ਬੱਝੇ ਪਏ ਆ। ਅਗਲੀ ਰੇਡ ਪਿੰਡਰਾਂ ਵਾਲਾ ਪਿਸਟਲ ਕਹਿੰਦੇ ਫੇਰ ਤਿਆਰ ਬਰ ਤਿਆਰ। ਸਿਰੇ ਦਾ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ, ਕਹਿੰਦੇ ਫਸਵੀਂ ਟੱਕਰ ਚੱਲਦੀ ਹੈ। ਤਾਂ ਇੱਕ ਪਾਸੇ ਹਾਕਮ ਵਾਲੀ ਜੱਗੂ, ਮਨੀ ਵਰਗੇ, ਸ਼ੇਰੂ ਵਰਗੇ, ਤਿਆਰੀ ਵਰਗੇ ਤਿਆਰ ਬਰ ਤਿਆਰ। ਕੌਣ ਬੱਲੇ ਬੱਲੇ ਕਰਾਵੇਗਾ? ਦੂਜਾ ਸੈਮੀ ਫਾਈਨਲ ਹੈ, ਜਿਹੜੇ ਜਿੱਤ ਗਏ ਉਹਨਾਂ ਨੇ ਫਾਈਨਲ ਖੇਡਣਾ ਹੈ। ਲਓ ਕਹਿੰਦੇ ਜੱਗੂ ਤੇ ਪਿਸਟਲ ਦੇ ਦਰਮਿਆਨ, ਪਰ
11,000 ਦੀ ਪਾ ਕੇ ਵਾਪਸ ਗਿਆ, 11,000 ਦੀ ਕਾ। ਉਧਰ ਜਲੰਧਰ ਸਿੰਘ ਜੀ ਆੜਤੀਆ ਕਹਿੰਦੇ ਵੀ ਜਦੋਂ ਘਾਂਗੇ ਵਾਲਾ ਜੱਫਾ ਲਾ ਦੂੰ ਤੇ ਮਾਣ ਵੱਡੇ ਕਰ ਦਿਆਂਗੇ। ਡੱਗੋ ਵਾਲਿਆ ਤੇਰਾ ਇੱਕ ਬਾਕੀ ਹੈ। ਢਿੱਲੋਂ ਬ੍ਰਦਰ ਵੱਲੋਂ 11,000 ਹੈ। ਆ 11,000 ਦੀ ਦੂਜੀ ਤੇ ਲਾਸਟ ਰੇਡ ਢਿੱਲੋਂ ਬ੍ਰਦਰ ਆਸਟ੍ਰੇਲੀਆ ਵੱਲੋਂ ਮਾਨ ਸਨਮਾਨ ਮੇਰੇ ਮਿੱਤਰੋ ਕੀਤੇ ਜਾਣਗੇ। ਲਓ ਜਸ਼ਨ ਆਲਮਗੀਰੀਆ ਆ, ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਗੁਰਦੁਆਰਾ ਮੰਜੀ ਸਾਹਿਬ ਨੂੰ ਸਿਰ ਝੁਕਦਾ ਹੈ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਪੈਂਦੀ ਰੇਡ, ਜਾਫੀ ਚਾਰ, ਲੱਗ ਗਿਆ ਜ਼ੋਰ, ਮੁਕਾਬਲਾ ਸਖਤ।
ਏ ਬੱਲੇ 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 ਬੱਲੇ, ਏ ਡੱਗੋ ਵਾਲਾ ਸ਼ਰਨਾ ਹੈ ਆ ਏ ਆ ਏ, ਇੱਥੇ ਰੱਖ।
ਲੈ ਵੀ ਬਾਈ, ਇੱਕ ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਗਰਾਊਂਡ ਦੇ ਵਿੱਚ ਜੋ ਮਰਜ਼ੀ ਚੱਲੀ ਜਾਂਦਾ ਹੈ, ਪਰ ਬਾਹਰੋਂ ਆ ਕੇ ਆਪਣਾ ਫਰਜ਼ ਨਹੀਂ ਬਣਦਾ ਏਦਾਂ ਥਾਪੀਆਂ ਮਾਰਨ ਦਾ। ਮੇਰੀ ਰਿਕੁਐਸਟ ਹੈ, ਏਦਾਂ ਚੰਗਾ ਨਹੀਂ ਲੱਗਦਾ। ਤੂੰ ਮੇਰਾ ਵੀਰ ਹੈ, ਤੂੰ ਮੇਰਾ ਭਰਾ ਹੈ। ਇਹ ਜੋ ਮਰਜ਼ੀ ਕਰੀ ਜਾਣ ਗਰਾਊਂਡ ਦੇ ਵਿੱਚ, ਆਪਣਾ ਫਰਜ਼ ਨਹੀਂ ਬਣਦਾ। ਇਸ ਚੀਜ਼ ਨਾਲ ਲੜਾਈ ਵਧਣੀ ਹੈ, ਇਸ ਚੀਜ਼ ਨਾਲ ਆਪਸ ਵਿੱਚ ਜਿਹੜੀ ਟਸਲ ਵਧਣੀ ਹੈ। ਇਹ ਕਬੱਡੀ ਹੈ, ਇਹ ਚੱਲਦਾ ਹੈ ਔਰ ਇਹ ਫਨ ਸ਼ਨ ਹੈ ਯਾਰ, ਇਹ ਤੇ ਤੁਹਾਨੂੰ ਇੰਜੋਇਮੈਂਟ ਕਰਾਉਣ ਦੇ ਲਈ ਆਏ ਆ ਮੇਰੇ ਭਰਾ, ਸਾਡੇ ਸਾਰੇ ਮਹਿਮਾਨ ਨੇ।
ਜੱਗੂ ਤੇ ਸ਼ਾਜੀ, ਜੱਗੂ ਤੇ ਸ਼ਾਜੀ, ਟੱਕਰ ਉਧਰ ਵੀ ਸਿਰੇ ਦੀ ਆ। ਆਓ ਸ਼ਹਿਜ਼ਾਦ ਬਾਈ, ਸ਼ਰਨੇ ਤੱਕ 33,000 ਪੁੱਜਦਾ ਕਰ ਦਿਓ। 11 ਜਸ਼ਨ ਤੇ ਲੱਗਾ ਸੀ ਤੇ 22,000 ਇਹਦੇ ਦੋ ਜੱਫਿਆਂ ਤੇ ਲੱਗਾ ਸੀਗਾ। 11,000 ਢਿੱਲੋਂ ਭਰਾਵਾਂ ਵੱਲੋਂ ਤੇ ਦੂਸਰੇ ਪਾਸੇ ਆਪਣੇ ਨਿੱਕੇ ਖੁਸ਼ੀ ਉਹਨਾਂ ਵੱਲੋਂ 11 ਲੱਗਾ ਸੀ।
ਆ 22 ਪੁੱਜਦਾ ਤੁਸੀਂ ਕਰਦੇ, ਇੱਧਰ ਸਰਬਣ ਹੋਣਾਂ ਨੇ 11,000 ਪੁੱਜਦਾ ਕਰ ਦਿੱਤਾ ਹੈ ਇਹ ਸ਼ਰਨੇ ਦੇ ਜੱਫਿਆਂ ਦਾ। ਲੈ ਵੀ ਸ਼ਰਨੇ, ਇਹ ਮਾਇਆ ਮੇਰੇ ਤੋਂ ਫੜ ਕੇ ਲੈ ਜੀ। 22,000 ਇਧਰੋਂ ਢਿੱਲੋਂ ਬ੍ਰਦਰ ਵੱਲੋਂ ਫੜ ਲਿਓ, ਕਿਉਂਕਿ 11 ਜਸ਼ਨ ਦੀਆਂ ਰੇਡਾਂ ਦਾ ਸੀਗਾ ਤੇ ਸ਼ਰਨੇ ਦੇ ਦੋ ਜੱਫਿਆਂ ਦਾ 11 ਸੀਗਾ, 22,000। ਲਓ।
ਲਓ ਸਾਹਮਣੇ
ਆਇਆ ਹੋਇਆ ਹੈ ਜੱਗਾ। ਜੰਡੀਆਂ ਵਾਲਾ ਵੀ ਆਇਆ ਹੈ।
ਜੱਗੇ ਜੱਟ ਦੇ ਕਬੂਤਰ ਚੀਨੇ, ਨਦੀਓਂ ਪਾਰ ਚੁਗਦੇ ਦਾਣੇ। ਲੈ ਵੀ ਜੱਗਿਆ, ਜੀ ਆਇਆਂ ਨੂੰ ਆਖਦੇ ਆ। ਆਓ ਸਾਹਮਣੇ ਕਬੱਡੀ ਕੌਣ? ਮੈਚ ਸਿਰੇ ਦਾ ਹੈ, ਦੁਨੀਆ ਖੁਸ਼ ਹੈ, ਨਜ਼ਾਰੇ ਬੱਝੇ ਪਏ ਐ। ਲੈ ਵੀ ਗੋਲਿਆਂ ਦੀ ਇੱਕ ਜੈਕਾਰਾ ਲਾਈਏ ਯਾਰ ਚੜ੍ਹਦੀ ਕਲਾ ਵਾਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਜੈਕਾਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਸਾਹਮਣੇ ਜਸ਼ਨ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜੱਫੀ ਤਿਆਰ ਬਰ ਤਿਆਰ, ਮੈਚ ਕਹਿੰਦੇ ਸਿਰੇ ਦਾ, ਮੈਚ ਕਹਿੰਦੇ ਸਿਰੇ ਦਾ। ਲਓ ਪੈਂਦੀ ਰੇਡ ਤੇ ਗੁਰਵਿੰਦਰ, ਆ ਡੱਗੋ ਰਮਾਣੇ ਵਾਲਾ, ਜਸ਼ਨ ਆਲਮਗੀਰੀਆ। ਆਹ ਲੱਗਦਾ ਜੇ ਨੰਬਰ, ਇਹ ਨੰਬਰ ਰੇਡਰ ਦਾ। ਕਿਆ ਬਾਤ ਹੈ। ਉਹ ਗੋਲਿਆਂ ਦੀ ਉਹ ਮੈਚ ਕਿਵੇਂ ਲੱਗਦਾ, ਦੱਸੋ ਮਾੜਾ ਜਿਹਾ। ਕਿਆ ਬਾਤ ਹੈ।
ਓਏ ਬੱਸ ਕਰ, ਕੋਈ ਗੱਲ ਨਹੀਂ ਭਰਾ ਮੇਰਿਆ, ਕੋਈ ਗੱਲ ਨਹੀਂ। ਜਸ਼ਨ, ਇਹ ਪਿਆਰ ਦੀਆਂ ਗੱਲਾਂ ਨੇ, ਕੋਈ ਗੱਲ ਨਹੀਂ। ਉਹ ਬੰਦੇ ਨੇ ਰਿਅਲਾਈਜ਼ ਕੀਤਾ ਯਾਰ ਵੀ ਠੀਕ ਹੈ, ਕਈ ਵਾਰੀ ਫਲੋ ਫਲੋ ਦੇ ਵਿੱਚ ਦਰਸ਼ਕਾਂ ਨੂੰ ਵੀ ਨਹੀਂ ਪਤਾ ਲੱਗਦਾ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ।
ਲਓ ਸਾਹਮਣੇ ਪੈਂਦੀ ਰੇਡ।
ਮਨੀ, ਮਨੀ, ਮਨੀ Dhanori ਦਾ ਭਰ ਗਿਆ ਬਗਲਾ, ਭਰ ਗਿਆ ਬਗਲਾ। ਆ 11,000 ਵਾਲਾ ਦੂਜਾ ਲੱਗਿਆ। ਆ ਦੂਜੀ ਰੇਡ ਸੀ। ਹਾਂ, ਦੂਜੀ ਰੇਡ 11,000 ਸਰਬਣ ਕੈਨੇਡਾ, ਗੁਰੀ ਕੈਨੇਡਾ, ਜਸਪ੍ਰੀਤ USA, ਨਿੱਕਾ ਤੇ ਖੁਸ਼ੇ ਵੱਲੋਂ ਪੁੱਜਦਾ ਕਰ ਦਿਓ ਜੀ 11,000 ਰੁਪਇਆ ਮਨੀ Dhanori ਦੇ ਲਈ।
ਗਗਨ ਜੋਗੇ ਵਾਲੇ ਦੀਆਂ ਦੋ ਰੇਡਾਂ 11,000 ਦੀਆਂ, ਸਰਬਣ ਕੈਨੇਡਾ, ਗੁਰੀ ਕੈਨੇਡਾ, ਜਸਪ੍ਰੀਤ USA, ਨਿੱਕਾ ਤੇ ਖੁਸ਼ ਆਸਟ੍ਰੇਲੀਆ। ਗਗਨ ਦੀਆਂ ਦੋ ਰੇਡਾਂ ਤੇ ਵੀ 11,000 ਲੱਗਿਆ। ਪਹਿਲੀ ਰੇਡ ਪੈ ਰਹੀ ਹੈ, ਚਾਰ ਜੱਫੀ ਤਿਆਰ ਬਰ ਤਿਆਰ। ਬਾਈ ਦੀਆਂ ਪੱਟਾਂ ਤੇ ਥਾਪੀਆਂ ਕੌਣ ਬੱਲੇ ਬੱਲੇ ਕਰਾਵੇਗਾ? ਆਓ ਪੈਂਦੀ ਰੇਡ ਤੇ ਡੱਗੋ ਵਾਲਾ ਸ਼ਰਨਾ, ਪਰ ਗਗਨ ਨੇ ਕਹਿੰਦੇ 11,000 ਵਾਲੀ ਪਹਿਲੀ ਸਫਲ ਪਾ ਦਿੱਤੀ ਹੈ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਫੇਰ ਤੁਰ ਪਿਆ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਹੁਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ
ਸਾਗਰ ਵਿੱਚ ਨਹੀਂ ਪੈਂਦੇ ਕੁੱਝੇ। ਸਰਬਣ ਹੋਣਾਂ ਦਾ, ਗੁਰੀ ਹੋਣਾਂ ਦਾ, ਨਿੱਕੇ ਖੁਸ਼ੇ ਹੋਣਾਂ ਦਾ 11,000 ਪੁੱਜ ਗਿਆ। ਢਿੱਲੋਂ ਬ੍ਰਦਰ ਨੇ ਵੀ 2000 ਪੁੱਜਦਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਸਾਹਮਣੇ ਸ਼ਾਜੀ, ਸ਼ਾਜੀ ਕੱਲ੍ਹ ਦੇ ਮੇਲੇ ਤੋਂ ਜੇਠੂਕਿਆਂ ਦੇ ਵਿੱਚੋਂ ਜਿੱਤਿਆ ਮੇਰੇ ਵੀਰੋ ਫੋਰਡ।
ਨੰਬਰ ਸ਼ਹਿਜ਼ਾਦ ਦਾ, ਨੰਬਰ
ਰੇਡਰ ਧਾਵੀ ਦਾ। ਲਓ, ਅਗਲੀ ਰੇਡ ਕੌਣ ਪਾਵੇਗਾ? ਭੋਲਾ ਕਹਿੰਦੇ ਧਨੌਰੀ ਵਾਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਿਆਣੇ ਕਹਿੰਦੇ ਵੀ ਇੱਜ਼ਤ ਰੁਲਦੀ ਦਾ, ਕਿਸਮਤ ਖੁੱਲਦੀ ਦਾ ਪਤਾ ਨਹੀਂ ਲੱਗਦਾ। ਦੋਵੇਂ ਇੱਕ ਪਲ ਦੇ ਵਿੱਚ ਰੁਲ ਤੇ ਦੋਵੇਂ ਇੱਕ ਪਲ ਦੇ ਵਿੱਚ ਖੁੱਲ ਜਾਇਆ ਕਰਦੇ ਐ। ਕਿਸਮਤ ਦਾ ਕੋਈ ਪਤਾ ਨਹੀਂ, ਇੱਜ਼ਤ ਰੁਲਦੀ ਦਾ, ਕਿਸਮਤ ਖੁੱਲਦੀ ਦਾ। ਪੈਂਦੀ ਰੇਡ ਗੁਰਵਿੰਦਰ ਘਾਂਗੇ ਵਾਲਾ, ਆਓ ਕਹਿੰਦੇ ਬੱਲੇ ਬੱਲੇ ਕਰਾ ਗਿਆ।
ਹਰਜਿੰਦਰ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕਿਆ ਬਾਤ ਹੈ!
ਕਿਉਂਕਿ ਜੀਤਾ ਤੂਤ ਸਾਡਾ ਛੋਟਾ ਭਰਾ ਸਾਥੋਂ ਸਦਾ ਲਈ ਵਿਛੜਿਆ ਹੈ। ਉਹਦੇ ਪਰਿਵਾਰ ਦੇ, ਉਹਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜਿਹੜਾ ਹੈ, ਉਹ ਹਰਜਿੰਦਰ ਸਾਡਾ ਵੀਰ ਚੱਕਦਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਸ ਤਰ੍ਹਾਂ ਮੇਰੇ ਵੀਰੋ ਆਪਾਂ ਨੂੰ ਸੇਵਾਵਾਂ ਨਿਭਾਉਣੀਆਂ ਪੈਣੀਆਂ ਯਾਰਾਂ ਦੋਸਤਾਂ ਦੇ ਲਈ, ਪਰਿਵਾਰਾਂ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।
ਧਨੌਰੀ ਦੇ ਨੰਬਰ ਨੇ 10, 10.5 ਤੇ ਡੱਗੋ ਰਮਾਣੇ ਦੇ ਨੰਬਰ ਨੇ 15। ਡੱਗੋ ਰਮਾਣਾ ਜਿੱਤ ਗਈ ਹੈ 10.5 ਤੇ 15 ਦੇ ਮੁਕਾਬਲੇ।
ਡੱਗੋ ਰਮਾਣਾ ਤੇ ਦਿਆਲਪੁਰ ਦਾ ਫਾਈਨਲ।
ਮਾਈਕ ਦੇ ਉੱਪਰ ਮੀਤ ਗੋਲੇ ਵਾਲੀ ਆ।
ਬਹੁਤ ਬਹੁਤ ਧੰਨਵਾਦ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਆਓ ਜੀ ਸੁੱਖ ਜੀ, ਬਹੁਤ ਸਤਿਕਾਰ ਗੋਲੇ ਵਾਲੇ ਪਿੰਡ ਦਾ, ਬਹੁਤ ਬਹੁਤ ਧੰਨਵਾਦ ਆ। ਹਰ ਸਾਲ ਬਹੁਤ ਵੱਡਾ ਮਾਣ ਸਾਡੇ ਵੀਰ ਬਖਸ਼ਦੇ ਐ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ।